ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਜਰਸੀ ਵੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰ ਜੀ, ਹਰਪ੍ਰੀਤ ਸਿੰਘ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਆ ਗਿਆ ਆਪਣਾ ਸੇਵਾ ਸਿੰਘ ਠੀਕਰੀ ਵਾਲਾ ਹਨਾ?
ਸੇਵਾ ਸਿੰਘ ਠੀਕਰੀ ਵਾਲਾ, ਬਰਨਾਲੇ ਤੋਂ ਪੰਜ ਕਿਲੋਮੀਟਰ ਦੂਰ ਆ ਬਸ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਆਪਣਾ ਚੁਰਾਨਵੇਂ ਛੇ ਇਕੱਤੀ ਸਤਾਹਠ ਸੱਤ ਸੌ ਵੀਹ।
ਚੁਰਾਨਵੇਂ
ਛੇ ਇਕੱਤੀ
ਸਤਾਹਠ ਸੱਤ ਸੌ ਵੀਹ।
ਸੱਤ ਸੌ ਵੀਹ।
ਜਿਹੜਾ ਆਪਾਂ ਵੈੜ ਦੇਖੀ ਜਾਂਦੇ, ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹ ਆਪਣੇ ਕੋਲੇ ਵੀਰੇ ਆਪਾਂ ਲੈਤੀ ਸੀ ਪਲੂਣ ਬੱਸੀ ਇਹ।
ਠੀਕ ਹੈ, ਛੋਟੀ ਹਿਫਰ ਲੈ ਕੇ ਪਾਲੀ ਸੀ?
ਨਾ ਨਾ, ਹੀਫਰ ਨਹੀਂ ਲੈ ਕੇ ਪਾਲੀ ਸੀ, ਗੱਭਣ ਸੀ ਉਦੋਂ ਇਹ।
ਚੈੱਕ ਪਾਸ ਲਿਆਏ ਸੀ?
ਚੈੱਕ ਪਾਸ ਲਿਆਏ ਸੀਗੇ।
ਠੀਕ ਹੈ, ਇੱਕ ਸੂਆ ਦੁੱਧ ਆਪਾਂ ਇਹਦਾ ਘਰ ਪੀ ਲਿਆ ਮੰਨ?
ਇੱਕ ਪੀ ਲਿਆ, ਹੁਣ ਦੂਜਾ ਬਸ ਸੂਈ ਹੈ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਇਹ ਤੀਜਾ ਕੁ ਦਿਨ ਹੀ ਆ, ਕੱਲ ਰਾਤ ਸੂਈ ਆ।
ਬੱਚਾ ਆ ਗਿਆ ਮੇਲ ਕਾਫ ਹਨਾ?
ਮੇਲ ਕਾਫ ਜੀ, ਹਾਂਜੀ।
ਜੇਰ ਜੁਰ ਜਮਾ ਡਨ?
ਓਕੇ ਓਕੇ, ਉਹ ਆਪਣੀ ਗਰੰਟੀ ਹੈ ਜੀ।
ਦੁੱਧ ਹੁਣ ਚੋਣ ਵਾਲਾ ਕਿੰਨਾ?
ਦੁੱਧ ਹੁਣ ਹੈਗਾ ਗਿਆਰਾਂ ਕੁ ਲੀਟਰ ਬੋਲਾ ਜੀ ਇਹਦੇ ਥੱਲੇ।
ਸਾਢੇ ਪੰਜ ਦਾ ਟਾਈਮ ਦਾ ਹਾਜ਼ਰ ਆ।
ਹਾਂਜੀ ਹਾਂ।
ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਨਿਆਣਾ ਵਗੈਰਾ ਪੂਰਾ ਵਧੀਆ, ਕੋਈ ਉਹ ਨਹੀਂ ਹੈਗਾ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ?
ਇੱਕ ਨੰਬਰ, ਇੱਕ ਨੰਬਰ ਜੀ, ਇੱਕ ਨੰਬਰ।
ਤੇ ਪਹਿਲੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਕੁ ਚੋੜਿਆ ਜੀ?
ਆਪਾਂ ਪਹਿਲੇ ਸੂਏ ਚੋਇਆ ਸੀ ਸਾਢੇ ਤੇਰਾਂ ਚੌਦਾਂ ਲੀਟਰ ਜੀ।
ਮੰਨ ਕੇ ਚੱਲੇ ਵੀ ਤੇਰਾਂ ਕਿਲੋ ਪਹਿਲੇ ਸੂਏ ਦੁੱਧ ਇਹਨੇ ਦੇਤਾ ਜਾਵਾਂ।
ਬੜੇ ਆਰਾਮ ਨਾਲ।
ਤੇ ਕੈ ਕੁ ਮਹੀਨੇ ਪਹਿਲਾਂ ਡਰਾਈ ਕਰਤੀ ਸੀਗੀ ਆਪਾਂ ਇਹ?
ਇਹ ਆਪਾਂ ਕਰਤੀ ਸੀ ਦੋ ਮਹੀਨੇ ਜੀ ਪਹਿਲਾਂ।
ਠੀਕ ਹੈ, ਤੇ ਚੋਣ ਚਵਾ ਥਣਾਂ ਦੀ ਬਿਲਕੁਲ ਇੱਕ ਨੰਬਰ ਆ?
ਉਹ ਇੱਕ ਨੰਬਰ ਜੀ, ਇੱਕ ਨੰਬਰ। ਤੁਸੀਂ ਆਪਦਾ ਬੰਦਾ ਤਸੱਲੀ ਕਰੇ ਜੀ, ਆਪਾਂ ਨੂੰ ਕੋਈ ਡਿਸਕਾਊਂਟ ਕਰੇ।
ਸੋ ਵੀਰੋ, ਹਵਾਨਾ ਦੇਖ ਸਕਦੇ ਹੋ, ਨਾੜਾ ਵਗੈਰਾ ਚੰਗੀਆਂ, ਮਿਲਕ ਵੇਨ ਸੋਹਣੀ ਦਿਖਾਈ ਦਿੰਦੀ ਆ। ਅੰਦਾਜ਼ਾ ਲਾਈਏ ਕਿ ਮੈਕਸਿਮਮ ਗਰਮੀ ਦੇ ਅਕੋਰਡਿੰਗ ਕਿੰਨਾ ਦੁੱਧ ਪਾ ਦੂਗੀ ਇਹ?
ਗਰਮੀ ਦਾ ਜੇ ਹੁਣ ਆਪਾਂ ਚੋਰੀ ਪੰਦਰਾਂ ਪਲੱਸ ਪੰਦਰਾਂ ਸੋਲਾਂ ਲੀਟਰ ਦੇਣਾ ਚਾਹੀਦਾ ਜੀ ਬੜੇ ਆਰਾਮ ਨਾਲ।
ਮਤਲਬ ਪੰਦਰਾਂ ਮੰਨ ਕੇ ਲੈ ਜੇ ਬੰਦਾ।
ਪੰਦਰਾਂ ਮੰਨ ਕੇ ਲੈ ਜੇ।
ਰੇਟ ਵੀਰੇ ਦਾ ਕੀ ਰਹੂਗਾ?
ਰੇਟ ਆਪਾਂ ਬਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜਾਊਗਾ?
ਮਾੜਾ ਮੋਟਾ ਹੋਊਗਾ, ਮਤਲਬ ਬਾਹਲਾ ਨਹੀਂ। ਜੇ ਤੁਸੀਂ ਐਵੇਂ ਕਹੋ ਵੀ ਚਾਲੀ ਪੰਤਾਲੀ ਲਾ ਕੇ ਬੰਦਾ ਖੜ ਜੇ ਇੱਥੇ ਆ ਕੇ, ਇਹੋ ਜਿਹਾ ਨਹੀਂ ਮੈਂ।
ਉਹ ਤਾਂ ਚਲ ਫਾਇਦਾ ਕੀ ਹੈ ਹਨਾ, ਬਹੱਤਰ ਹਜ਼ਾਰ ਚ ਘਰ ਆਏ ਬੰਦੇ ਮਾਨਤਾਨ ਹੋ ਜਾਊਗਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਹਾਂਜੀ ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ, ਰਾਜੀ ਸਮੀ ਪਲੀ ਵੀ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਸਾਈਜ਼ ਆ, ਛੋਟੀ ਕਿਸੇ ਪਾਸੇ ਨਹੀਂ, ਰਾਜੀ ਸਮੀ ਪਲੀ ਵੀ ਤੇ ਘਰ ਦੀ ਵਜ੍ਹਾ ਦੀ ਮੰਨ ਕੇ ਚਲੋ ਘਰ ਵਾਲੀ ਵਹਿੜੀ ਹੋ ਗਈ ਇੱਕ ਤਰ੍ਹਾਂ ਦੀ। ਇੱਕ ਸੂਆ ਦੁੱਧ ਘਰ ਪੀਤਾ ਵਾ, ਹੁਣ ਦੂਜਾ ਸੂਆ ਸੂਈ ਵੀ ਆ। ਸੋ ਹਵਾਨਾ ਵਗੈਰਾ ਨੇੜ ਤੋਂ ਦੇਖੋ, ਚਾਰੇ ਥਾਂ ਨਿਖੜਵੇਂ ਤੇ ਮਿਲਕ ਵੇਨ ਚੰਗੀ ਆ ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਤੇ ਚਾਰੂ ਵਗੈਰਾ ਵੀਰੇ ਫਿਰ ਪੂਰੀ ਫੁੱਲ ਆ ਜਮਾ?
ਫੁੱਲ ਜੀ, ਫੁੱਲ ਫੁੱਲ।
ਤੇ ਖੁਰਾਕ ਆਪਣੀ ਫਿਰ ਜਿਹੜੀ ਮੱਝਾਂ ਨਾਲ ਦੀ ਨਾਰਮਲ ਜੋ ਹੀ ਪੈਂਦੀ ਹੋਵੇ ਇਹਨੂੰ?
ਬਸ ਆਪਾਂ ਨੂੰ ਗਾਈਆਂ ਨੂੰ ਆਪਾਂ ਚਾਰ ਚੂਰ ਜ਼ਰੂਰ ਪਾਉਣੇ, ਚਾਰ ਆਪਣਾ ਪਾਇਆ ਹੋਇਆ ਹੈਗਾ।
ਠੀਕ ਹੈ, ਉਹ ਤੇ ਮੰਨ ਕੇ ਚਲੋ ਵੀ ਇਸ ਵਕਤ ਦਸ ਗਿਆਰਾਂ ਸਟਾਰਟਿੰਗ ਇਹਨੇ ਕਰਤੀ ਦੁੱਧ ਦੀ।
ਪੱਠੇ ਵੀ ਕਰਤੀ ਜੀ, ਕਰਤੀ।
ਠੀਕ ਹੈ,
ਬੰਦਾ ਆਪਣਾ ਟਾਈਮ ਦੇ ਤਸੱਲੀ ਕਰਕੇ ਲੈ ਜੇ।
ਠੀਕ ਹੈ।
ਹਾਂਜੀ।
ਸੋ ਲੇਵਾ ਵਗੈਰਾ ਦੇਖੋ ਬੈਠਦਾ ਤੇ ਤੋਰਾ ਵਗੈਰਾ ਪੂਰਾ ਚੰਗਾ, ਬਿਲਕੁਲ ਐਚ ਐਫ ਬੈੜਾਂ ਦੇ ਨਾਲ ਮੁਕਾਬਲੇ ਕਰਦੇ ਦਾ ਰਲਦਾ ਪਿਆ। ਕੋਈ ਵੀਰ ਛੋਟੀ ਨਾ ਮੰਨੇ ਵੀ ਕਿਤੇ ਛੋਟੀ ਬੈੜ ਹੋਊਗੀ, ਵੱਡੀ ਬੈੜ ਆ, ਕੱਦ ਕਾਠ ਬਹੁਤ ਆ। ਬੱਚਾ ਮੇਲ ਕਾਫ, ਸੂਈ ਸਵਾਈ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।